ਮੇਰਾ ਨਾਮ ਸਰ ਰਾਮਦਾਸ ਹੈ ਜੀ।
ਹਾਂਜੀ।
ਸਮੱਸਿਆ ਲਾਈਟ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਲਾਈਟ ਆਉਂਦੀ ਬਹੁਤ ਘੱਟ ਹੈ, ਕੱਟ ਬਹੁਤ ਜ਼ਿਆਦਾ ਲੱਗਦੇ। ਰਾਤ ਦੀ ਲਾਈਟ ਹੈ ਹੀ ਨਹੀਂ, ਹੁਣ ਵੀ ਲਾਈਟ ਜਿਹੜੀ ਫਿਲਹਾਲ ਲਾਈਟ ਨਹੀਂ ਹੈ। ਹਾਂ, ਕੰਪਲੇਨਾਂ ਤੇ ਕਰਦੇ ਆ, ਪਰ ਉਹ ਇੱਦਾਂ ਹੀ ਫਾਰਮੈਲਿਟੀਆਂ ਪੂਰੀਆਂ ਕਰਦੇ ਆ। ਅਸੀਂ ਮੰਗ ਇਹ ਕਰਦੇ ਆ ਕਿ ਜਿਹੜੀ ਬੱਤੀ ਆ ਉਹ ਗਰਮੀ ਦਾ ਟਾਈਮ ਬਹੁਤ ਜ਼ਿਆਦਾ, ਬੱਤੀ ਜਿਹੜੀ ਆ ਉਹ 24 ਘੰਟੇ ਰਹਿਣੀ ਚਾਹੀਦੀ ਹੈ।
ਬੱਤੀ ਨਹੀਂ, ਨਿਆਣੇ ਦਾ ਬੁਰਾ ਹਾਲ। ਬੱਤੀ ਕੱਲ੍ਹ ਦੀ ਗਈ, ਕੱਲ੍ਹ ਦੀ ਸ਼ਾਮੀ ਦੀ ਬੱਤੀ ਗਈ ਤੇ ਨਹੀਂ ਅਜੇ ਤੱਕ। ਪਾਣੀ ਸਾਡੇ ਕੋਲ ਇੱਕ ਬੂੰਦ ਨਹੀਂ ਹੈ ਤੇ ਬੜਾ ਮੁਸ਼ਕਿਲ ਕੱਪੜੇ ਧੋਣੇ। ਕਿੱਥੇ ਕਰੀਏ, ਸਾਡੀ ਸੁਣਾਈ ਨਹੀਂ।
ਕੱਟ ਆਉਂਦੀ ਨਹੀਂ ਲਾਈਟ।
ਨਹੀਂ, ਮੁੱਖ ਮੰਤਰੀ ਤਾਂ ਕਹਿ ਰਿਹਾ ਬਿਜਲੀ ਸਰਪਲਸ ਆ।
ਨਹੀਂ ਆਉਂਦੀ ਕੋਈ ਲਾਈਟ, ਕੱਟ ਲੱਗੇ ਰਹਿੰਦਾ, ਪਾਣੀ ਤੋਂ ਤੰਗ ਆਏ, ਨਹਾਉਣ ਤੋਂ ਤੰਗ ਹੋਏ ਦੇ ਆ।
ਤੇ ਫਿਰ ਕਿੱਦਾਂ ਮੈਨੇਜ ਕਰਦੇ ਹੋ?
ਦਰਿਆ 'ਚ ਜੰਨੇ ਨਹਾਉਣ।
ਕੀ ਪ੍ਰੋਬਲਮ ਆ ਰਹੀ ਹੈ?
ਲਾਈਟ ਦੀ ਪ੍ਰੋਬਲਮ ਹੈ, 10 ਵਜੇ ਦੀ ਰਾਤੀ ਲਾਈਟ ਗਈ ਦੀ ਹੈ, ਤਾਂ ਹੁਣ ਤੱਕ ਆਈ ਨਹੀਂ ਹੈ।
ਕਿੰਨਾ ਕੱਟ ਲੱਗਦਾ?
ਕੱਟ ਲੱਗਦਾ ਹੈ, 4-4, 5-5 ਘੰਟੇ ਲੱਗਦਾ ਹੈ। ਤੇ ਕੱਲ੍ਹ ਵੀ ਬਿਲਕੁਲ ਨਹੀਂ ਆਈ, ਕੱਲ੍ਹ ਇੱਕ ਘੰਟਾ ਲਾਈਟ ਆਈ, ਰਾਤੀ 10 ਵਜੇ ਫਿਰ ਚਲੀ ਗਈ।
ਤੇ ਫਿਰ ਕਿਸ ਤਰ੍ਹਾਂ ਸਰਕਲ ਕਿੱਦਾਂ ਪੂਰਾ?
ਸਰਕਲ ਇਹੀ ਹੈ ਬਸ ਕਿ ਬੈਠੇ ਨੇ ਗਲੀ 'ਚ, ਤੁਹਾਡੇ ਸਾਹਮਣੇ ਦੇਖਿਆ ਤਾਂ ਤੁਸੀਂ ਹੈ ਹੀ ਹੈ। ਗਲੀ 'ਚ ਬੈਠੇ ਨੇ। ਪਾਣੀ ਦਾ ਇੰਤਜ਼ਾਮ ਕੀ ਹੈ ਕਿ ਜੋ ਕੋਈ ਬੰਬੀ ਚਲਾਏਗੀ ਤਾਂ, ਜਾਂ ਕਿਤੇ ਕੋਈ ਹੈਂਡ ਪੰਪ ਨਲਕਾ ਕਿਸੇ ਦੇ ਘਰ ਹੋਏਗਾ ਤਾਂ ਖੱਜਲ ਹੋਣਾ ਪੈਂਦਾ ਹੈ। ਇਹ ਚੱਕਰ ਹੈ। ਜਾਂ ਪਾਣੀ ਆਏਗਾ ਤਾਂ ਫਿਰ ਭਰ ਲੈਣਾ ਨਹੀਂ।
ਪਰੇਸ਼ਾਨੀ ਭਾਜੀ, ਲਾਈਟ ਨਹੀਂ ਸਾਡੇ ਆਂਦੀ।
ਕਿੰਨੀ ਦੇਰ ਹੋ ਗਈ ਲਾਈਟ ਗਏ?
2-3 ਦਿਨ ਹੋਏ ਆ, ਬੜੇ ਕੱਟ ਲੱਗਦੇ ਆ। ਛੋਟੇ ਛੋਟੇ ਸਾਡੇ ਬੱਚੇ ਆ, ਗਰਮੀ ਨਾਲ ਤੜਫਦੇ ਪਏ ਆ ਬਾਹਰ ਗਲੀਆਂ 'ਚ ਬੈਠ ਕੇ।
ਵੀਰਾ, ਕਿੰਨੇ ਦਿਨ ਹੋਏ ਤੇ ਬੱਤੀ ਤੇ ਛੱਡੀਏ, ਸਾਡੀ ਤਾਂ ਫਰਿੱਜਾਂ ਖਰਾਬ ਹੋਈ ਗਈਆਂ ਨਾ, ਫਰਿੱਜਾਂ ਖਰਾਬ ਹੋ ਗਈਆਂ, ਬੱਤੀ ਆਉਂਦੀ ਨਹੀਂ ਤੇ ਫਰਿੱਜਾਂ ਖਰਾਬ ਹੋਣੀਆਂ ਨਾ। ਦੁੱਧ ਬੇਕਾਰ, ਸਬਜ਼ੀਆਂ ਬੇਕਾਰ, ਆਪੇ ਬੇਕਾਰ, ਪਾਣੀ ਬੇਕਾਰ। ਪਾਣੀ ਕਿਤੇ ਪੀਣ ਨੂੰ ਨਹੀਂ ਮਿਲਦਾ, ਜੇ ਮਿਲੇ ਤੇ ਇੱਕ ਘੁੱਟ ਮਿਲਦਾ ਤੇ ਇੱਕ ਘੁੱਟ ਮਿਲਦਾ ਨਹੀਂ। ਬੱਤੀ ਪਤਾ ਨਹੀਂ ਕਿ ਉਹ ਲੋਡ ਘੱਟ ਹੈ ਕਿ ਕੀ ਹੈ, ਸਾਨੂੰ ਨਹੀਂ ਪਤਾ। ਅਸੀਂ ਭਰਾ ਦਿੱਤੀ, ਸਾਡੇ ਕੋਲ ਬੰਦੇ ਨਹੀਂ ਤੇ ਕੰਪਲੇਨ ਕੌਣ ਦੇਣੀ? ਦਿੰਦੇ ਹੋਣੇ ਨੇ ਬੰਦੇ, ਅਸੀਂ ਨਹੀਂ ਵੀ ਕਦੇ ਦਿੱਤੇ। ਅਸੀਂ ਆਨੇ ਵੀ ਸਾਨੂੰ ਸਾਡੀ ਬੱਤੀ ਦੇ ਰੀਜਨ ਆਉਣੀ ਚਾਹੀਦੀ ਰੋਜ਼।
ਮੇਰਾ ਨਾਂ ਜਾਗਰੂ ਹੈ। ਤੁਹਾਡੇ ਸਾਹਮਣੇ ਦੇਖੀ ਲਓ, ਅਜੇ ਤੱਕ ਬੱਤੀ ਬੰਦ ਹੈ, ਰਾਤ ਦੀ ਬੰਦ ਹੈ, ਨਾ ਕੋਈ ਬੱਤੀ ਹੈ ਤੇ ਨਾ ਕੁਛ ਹੈ। ਇੰਨੀ ਗਰਮੀ ਹੈ, ਬਹੁਤ ਬੁਰਾ ਹਾਲ ਹੈ। ਟਰਾਂਸਫਾਰਮ ਛੋਟਾ ਹੈ ਤੇ ਪਿੰਡ ਆ ਵੱਡਾ, ਤੇ ਬੱਤੀ ਨਹੀਂ ਠਹਿਰਦੀ।
ਮੁੱਖ ਮੰਤਰੀ
ਆਖਦੇ ਤੁਹਾਡੇ ਸਾਹਮਣੇ ਦੇਖੀ ਲਓ, ਰਾਤ ਦੀ ਗਈ ਹੈ, ਅਜੇ ਤੱਕ ਬੱਤੀ ਨਹੀਂ।
ਕੀਤਾ।
ਸਵੇਰੇ ਕੰਪਲੇਨ ਕੀਤੀ, ਨਹੀਂ ਆਇਆ।
ਸੀ ਇਹਦੇ ਉਹ ਆਇਆ ਕੋਈ ਨਹੀਂ, ਕੋਈ ਪਤਾ ਹੀ ਨਹੀਂ ਤੇ ਰਾਤ ਦੀ ਬੱਤੀ ਬੰਦ ਹੈ ਤੇ ਨਾ ਅਜੇ ਤੱਕ ਬੱਤੀ ਨਹੀਂ ਹੈ। ਪਾਣੀ ਤੋਂ ਤੰਗ, ਬੱਤੀ, ਬੁਰਾ ਹਾਲ।